ਆਮ ਆਦਮੀ ਪਾਰਟੀ ਦੇ MLA ਬਲਕਾਰ ਸਿੱਧੂ ਬਾਰੇ ਹੁਣ ਨਵੀਆਂ ਤੇ ਵੱਡੀਆਂ ਗੱਲਾਂ ਉੱਠ ਖੜੀਆਂ ਹੋਈਆਂ ਨੇ ਔਰ ਵੱਡੇ ਵੱਡੇ ਸਵਾਲ ਪੈਦਾ ਹੋ ਗਏ ਨੇ। ਸਭ ਤੋਂ ਵੱਡਾ ਸਵਾਲ ਇਹ ਪੈਦਾ ਹੋ ਗਿਆ ਕਿ ਜਿਸ ਤਰ੍ਹਾਂ ਦੇ ਦੋਸ਼ ਬਲਕਾਰ ਸਿੱਧੂ ਤੇ ਲੱਗ ਰਹੇ ਨੇ ਔਰ ਜਿਸ ਤਰ੍ਹਾਂ ਦੀਆਂ ਕਥਿਤ ਆਡੀਓ ਰਿਕਾਰਡਿੰਗ ਬਲਕਾਰ ਸਿੱਧੂ ਦੀਆਂ ਵਾਇਰਲ ਹੋ ਰਹੀਆਂ ਨੇ, ਉਹਨਾਂ ਬਾਰੇ ਹੁਣ ਬਲਕਾਰ ਸਿੱਧੂ ਕੋਈ ਜਵਾਬ ਦੇਣਗੇ, ਕੋਈ ਸਪਸ਼ਟੀਕਰਨ ਦੇਣਗੇ? ਔਰ ਸਭ ਤੋਂ ਵੱਡਾ ਸਵਾਲ ਪੈਦਾ ਹੋ ਗਿਆ ਮਹਿਲਾ ਕਮਿਸ਼ਨ ਦੇ ਉੱਪਰ। ਕੀ ਮਹਿਲਾ ਕਮਿਸ਼ਨ ਦੇ ਜਿਹੜੇ ਚੇਅਰਮੈਨ ਨੇ, ਉਹ ਬਲਕਾਰ ਸਿੱਧੂ ਦੀਆਂ ਕਥਿਤ ਆਡੀਓ ਰਿਕਾਰਡਿੰਗ ਜਿਹੜੀਆਂ ਵਾਇਰਲ ਹੋ ਰਹੀਆਂ ਨੇ, ਉਹਨਾਂ ਦੇ ਵਿੱਚ ਜਿਹੜੀ ਔਰਤਾਂ ਬਾਰੇ, ਧੀਆਂ ਭੈਣਾਂ ਬਾਰੇ ਗੰਦੀ ਮੰਦੀ ਸ਼ਬਦਾਵਲੀ ਵਰਤੀ ਜਾ ਰਹੀ ਹੈ, ਕੀ ਮਹਿਲਾ ਕਮਿਸ਼ਨ ਦੇ ਚੇਅਰਮੈਨ ਹੁਣ ਆਪਣੇ ਆਪ ਸੋ ਮੋਟੋ ਲੈ ਕੇ ਉਹਦੇ ਤੇ ਐਕਸ਼ਨ ਕਰਨਗੇ? ਕਿਉਂਕਿ ਮਹਿਲਾ ਕਮਿਸ਼ਨ ਦੇ ਚੇਅਰਮੈਨ ਨਿੱਕੀ ਨਿੱਕੀ ਗੱਲ ਤੇ ਵੀ ਕਈ ਵਾਰ ਆਪਣੇ ਆਪ ਐਕਸ਼ਨ ਲੈ ਲੈਂਦੇ ਨੇ, ਜਦੋਂ ਉਹਨਾਂ ਨੂੰ ਲੱਗੇ ਕਿ ਔਰਤਾਂ ਦੀ ਤੋਹੀਨ, ਔਰਤਾਂ ਦੀ ਬੇਇੱਜ਼ਤੀ ਹੋ ਰਹੀ ਹੈ। ਹੁਣ ਜਿਹੜੀਆਂ ਆਡੀਓ ਰਿਕਾਰਡਿੰਗ ਬਲਕਾਰ ਸਿੱਧੂ ਦੇ ਨਾਂ ਤੇ ਵਾਇਰਲ ਕੀਤੀਆਂ ਜਾ ਰਹੀਆਂ ਨੇ, ਹਾਲਾਂਕਿ ਮੈਂ ਉਹਦੀ ਪੁਸ਼ਟੀ ਨਹੀਂ ਕਰਦਾ, ਪਰ ਕਈ ਸਾਰੇ ਚੈਨਲ ਨੇ ਜਿਨ੍ਹਾਂ ਦੇ ਵਿੱਚ ਲੋਕ ਆਵਾਜ਼ ਟੀਵੀ ਚੈਨਲ ਸ਼ਰੇਆਮ ਬਲਕਾਰ ਸਿੱਧੂ ਦਾ ਨਾਂ ਲਿਖ ਕੇ, ਨਾਂ ਲੈ ਕੇ ਉਹ ਆਡੀਓ ਰਿਕਾਰਡਿੰਗ ਜਿਹੜੀਆਂ ਨੇ ਉਹ ਪੇਸ਼ ਕਰ ਰਿਹਾ ਔਰ ਦਾਅਵਾ ਕਰ ਰਿਹਾ ਕਿ ਇਹ ਆਵਾਜ਼ ਬਲਕਾਰ ਸਿੱਧੂ ਦੀ ਹੈ। ਬਲਕਾਰ ਸਿੱਧੂ ਨੇ ਵੀ ਹੁਣ ਤੱਕ ਕੋਈ ਬਿਆਨ ਨਹੀਂ ਦਿੱਤਾ ਕਿ ਉਹ ਆਵਾਜ਼ ਮੇਰੀ ਨਹੀਂ ਹੈ। ਤੇ ਜਿਹੜਾ ਪਰਚਾ ਲੋਕ ਆਵਾਜ਼ ਟੀਵੀ ਦੇ ਪੱਤਰਕਾਰ ਮਨਿੰਦਰ ਸਿੱਧੂ ਤੇ ਪਾਇਆ ਗਿਆ, ਉਹਦੇ ਪਰਚੇ ਦੇ ਵਿੱਚ ਵੀ ਕਿਤੇ ਇਹ ਨਹੀਂ ਕਿਹਾ ਕਿ ਉਹ ਆਵਾਜ਼ ਸਾਡੀ ਨਹੀਂ, ਉਹ ਉਹ ਆਡੀਓ ਰਿਕਾਰਡਿੰਗ ਝੂਠੀ ਹੈ। ਇਹ ਕਿਤੇ ਨਹੀਂ ਕਿਹਾ ਗਿਆ, ਬਲਕਿ ਇੱਕ ਤਰ੍ਹਾਂ ਕਬੂਲਿਆ ਗਿਆ, ਜੇ ਜਿਵੇਂ ਇੰਜ ਮੰਨਿਆ ਜਾ ਰਿਹਾ ਹੋਵੇ ਕਿ ਆਵਾਜ਼ ਤਾਂ ਸਾਡੀ ਹੈ ਪਰ ਉਹਦੇ 'ਚ ਐਡਿਟ ਕੀਤਾ ਹੈ, ਕੁਝ ਕੱਟ ਵੱਢ ਕੀਤੀ ਹੈ। ਹੁਣ ਸਵਾਲ ਵੱਡਾ ਇਹ ਹੈ ਕਿ ਜਿਸ ਤਰੀਕੇ ਨਾਲ ਹੁਣ ਇੱਕ ਨਵੀਂ ਆਡੀਓ ਰਿਕਾਰਡਿੰਗ ਸਾਹਮਣੇ ਆਈ ਹੈ, ਜਿਹਦੇ ਵਿੱਚ ਕਥਿਤ ਤੌਰ ਤੇ ਦਾਅਵਾ ਕੀਤਾ ਜਾ ਰਿਹਾ ਕਿ ਬਲਕਾਰ ਸਿੱਧੂ ਜਿਹੜੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਉਹਨਾਂ ਦੇ ਖਿਲਾਫ ਬੜੀਆਂ ਜਾਤੀ ਤੇ ਗੰਦੀ ਕਿਸਮ ਦੀਆਂ ਟਿੱਪਣੀਆਂ ਜਿਹੜੀਆਂ ਉਹ ਕਰਦਾ ਨਜ਼ਰ ਆ ਰਹੇ ਨੇ। ਹਾਲਾਂਕਿ ਮੈਂ ਫਿਰ ਕਹਿਣਾ ਕਿ ਉਹ ਆਡੀਓ ਰਿਕਾਰਡਿੰਗ ਦੀ ਜਾਂਚ ਪੁਲਿਸ ਪ੍ਰਸ਼ਾਸਨ ਨੂੰ ਕਰਨੀ ਚਾਹੀਦੀ ਹੈ ਵੀ ਉਹ ਕਿੰਨੀ ਸਹੀ ਹੈ ਤੇ ਕਿੰਨੀ ਗਲਤ ਹੈ। ਭਾਵੇਂ ਹੁਣ ਤੱਕ ਬਲਕਾਰ ਸਿੱਧੂ ਨੇ ਇਹਦੇ ਉੱਪਰ ਬਿਆਨ ਦਿੱਤਾ ਹੀ ਨਹੀਂ ਕਿ ਉਹ ਮੇਰੀ ਨਹੀਂ। ਜੇ ਉਹਨਾਂ ਦੀ ਨਾ ਹੁੰਦੀ ਤੇ ਉਹਨਾਂ ਨੂੰ ਬਿਆਨ ਦੇਣਾ ਚਾਹੀਦਾ ਸੀ ਵੀ ਉਹ ਰਿਕਾਰਡਿੰਗ ਤਾਂ ਮੇਰੀ ਨਹੀਂ ਹੈ, ਪਰ ਉਹਨਾਂ ਦਾ ਕੋਈ ਬਿਆਨ ਨਹੀਂ ਆ ਰਿਹਾ। ਇਹਦਾ ਮਤਲਬ ਕੀ ਕੱਢਿਆ ਜਾਵੇ? ਹੋ ਸਕਦਾ ਹੈ ਸੱਚਮੁੱਚ ਉਹਨਾਂ ਦੀ ਉਹ ਰਿਕਾਰਡਿੰਗ ਹੋਵੇ। ਹੁਣ ਜਿਹੜੀਆਂ ਟਿੱਪਣੀਆਂ ਬਲਕਾਰ ਸਿੱਧੂ ਨੇ ਕੀਤੀਆਂ ਨੇ, ਜੇ ਇਹ ਮੰਨ ਲਿਆ ਜਾਵੇ ਕਿ ਉਹ ਆਡੀਓ ਰਿਕਾਰਡਿੰਗ ਜੇਕਰ ਬਲਕਾਰ ਸਿੱਧੂ ਦੀ ਹੀ ਹੈ, ਤਾਂ ਕੀ ਬੋਲਿਆ ਜਾ ਰਿਹਾ ਉਹਦੇ 'ਚ? ਉਹਦੇ 'ਚ ਜਿਸ ਤਰੀਕੇ ਨਾਲ ਉਹ ਕਹਿ ਰਿਹਾ ਕਿ ਕੁਲਤਾਰ, ਜਿਹੜਾ ਆਡੀਓ ਰਿਕਾਰਡਿੰਗ 'ਚ ਜਿਹੜਾ ਵੀ ਬੋਲ ਰਿਹਾ, ਉਹ ਕਹਿ ਰਿਹਾ ਕਿ ਇਹ ਜਿਹੜਾ ਕੁਲਤਾਰ ਸੰਧਵਾਂ ਇਹ ਗੁੱਲੀ ਘੜ ਹੈ, ਇਹ ਤਖਾਣ ਹੈ, ਇਹ ਤੇਸੇ ਨਾਲ ਘੜਿਆ, ਔਰ ਫਿਰ ਗਾਲਾਂ ਵੀ ਉਹਦੇ 'ਚ ਕੱਢੀਆਂ ਜਾ ਰਹੀਆਂ ਨੇ, ਗਾਲਾਂ ਕੱਢ ਕੇ ਗੱਲ ਕੀਤੀ ਜਾ ਰਹੀ ਹੈ। ਤੇ ਨਾਲ ਦੀ ਨਾਲ ਇਹ ਦਾਅਵਾ ਕੀਤਾ ਜਾ ਰਿਹਾ ਕਿ ਬਲਕਾਰ ਸਿੱਧੂ ਜਿਹੜਾ MLA ਆਮ ਆਦਮੀ ਪਾਰਟੀ ਦਾ, ਉਹ ਕਹਿ ਰਿਹਾ ਕਿ ਕਥਿਤ ਤੌਰ ਤੇ ਜਿਹੜਾ ਇੱਕ ਇਹਨਾਂ ਦਾ ਹੋਰ ਆਗੂ ਹੈ ਮਨਜੀਤ, ਵੀ ਉਹ ਮੇਰੇ ਨੇੜੇ ਨੇੜੇ ਲੱਗਣਾ ਚਾਹੁੰਦਾ ਤੇ ਮੈਂ ਉਹ ਉਹਨੂੰ ਨੇੜੇ ਖੜਾਉਣਾ ਨਹੀਂ ਚਾਹੁੰਦਾ, ਤੇ ਉਹਦੇ ਉੱਪਰ ਵੀ ਜਾਤੀ ਕਿਸਮ ਦੀਆਂ ਟਿੱਪਣੀਆਂ ਕੀਤੀਆਂ ਗਈਆਂ ਨੇ। ਹੁਣ ਬਲਕਾਰ ਸਿੱਧੂ ਦੇ ਨਾਂ ਤੇ ਉਹ ਜਿਹੜੀ ਆਡੀਓ ਰਿਕਾਰਡਿੰਗ ਆ ਰਹੀ ਹੈ, ਉਹਦੇ 'ਚ ਅੱਗੇ ਕੀ ਹੈ? ਅੱਗੇ ਉਹਦੇ 'ਚ ਇਹ ਬੋਲਿਆ ਜਾ ਰਿਹਾ ਹੈ ਕਿ ਵੇਖੋ, ਜਿਹੜਾ ਅੱਧੇ ਕ ਭਗਵੰਤ ਮਾਨ ਦੇ ਧੜੇ ਨਾਲ ਨੇ, ਅੱਧੇ ਕ ਦਿੱਲੀ ਵਾਲਿਆਂ ਨਾਲ ਨੇ। ਹੁਣ ਆਮ ਆਦਮੀ ਪਾਰਟੀ ਨੂੰ ਜਵਾਬ ਇਹਦਾ ਵੀ ਦੇਣਾ ਚਾਹੀਦਾ ਕਿ ਕੀ ਸੱਚਮੁੱਚ ਇੰਨਾ ਵੱਡਾ ਖਿਲਾਰਾ ਤੁਹਾਡੇ ਅੰਦਰ ਹੈ, ਜਿਹੜਾ ਕਿ ਉਹ ਕਥਿਤ ਜਿਹੜੀ ਬਲਕਾਰ ਸਿੱਧੂ ਦੀ ਆਡੀਓ ਰਿਕਾਰਡਿੰਗ ਹੈ ਉਹਦੇ ਵਿੱਚ ਬੋਲਿਆ ਜਾ ਰਿਹਾ ਹੈ? ਦੇਖੋ, ਇਹ ਕੋਈ ਛੋਟੀਆਂ ਗੱਲਾਂ ਨਹੀਂ ਗੀਆਂ ਜਿਹੜੀਆਂ ਗੱਲਾਂ ਉਸ ਆਡੀਓ ਰਿਕਾਰਡਿੰਗ ਦੇ ਵਿੱਚ ਔਰਤਾਂ ਬਾਰੇ ਬੋਲੀਆਂ ਜਾ ਰਹੀਆਂ ਨੇ। ਆਪਣੇ ਹੀ ਵਰਕਰਾਂ ਦੀਆਂ ਔਰਤਾਂ ਨੂੰ ਕਿਹਾ ਜਾ ਰਿਹਾ ਕਿ ਉਹ ਦਿਨੇ ਵੀ ਸਾਡੇ ਕੋਲ ਰਹਿਣ, ਰਾਤ ਨੂੰ ਵੀ ਉਹ ਸਾਡੇ ਕੋਲ ਛੱਡ ਜਾਣ, ਤੇ ਬੜਾ ਟਿੱਚਰ ਕਰ ਕਰਕੇ ਹੱਸ ਹੱਸ ਕੇ ਵੀ ਉਹਨਾਂ ਦੀਆਂ ਘਰ ਵਾਲੀਆਂ ਰਾਤ ਨੂੰ ਵੀ ਸਾਡੇ ਕੋਲ ਰਹਿਣ, ਇਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ। ਤਾਂ ਕੀ ਹੁਣ ਰਾਜ ਦੇ ਜਿਹੜੇ ਮਹਿਲਾ ਕਮਿਸ਼ਨ ਹੈ, ਜਿਹੜਾ ਮਹਿਲਾ ਕਮਿਸ਼ਨ ਦੇ ਚੇਅਰਮੈਨ ਰਾਜ ਲਾਲੀ ਗਿੱਲ ਨੇ, ਕੀ ਇਹਦੇ ਤੇ ਐਕਸ਼ਨ ਕਰਨਗੇ? ਕੀ ਕੁਲਤਾਰ ਸਿੰਘ ਸੰਧਵਾਂ ਇਹਦੇ ਤੇ ਕਾਰਵਾਈ ਕਰਨਗੇ? ਜਾਂ ਤੇ ਇਹ ਸਾਬਤ ਕੀਤਾ ਜਾਏ ਕਿ ਉਹ ਰਿਕਾਰਡਿੰਗ MLA ਦੀ ਨਹੀਂ, MLA ਸਾਬਤ ਕਰੇ, ਸਰਕਾਰ ਸਾਬਤ ਕਰੇ, ਪ੍ਰਸ਼ਾਸਨ ਸਾਬਤ ਕਰੇ, ਤੇ ਜੇ ਨਹੀਂ, ਜੇ ਹੈ ਉਹਦੀ, ਤਾਂ ਫਿਰ ਬਲਕਾਰ ਸਿੱਧੂ ਤੇ ਐਕਸ਼ਨ ਲੈਣਾ ਚਾਹੀਦਾ। ਮੈਂ ਹੈਰਾਨ ਹਾਂ ਕਿ ਮਹਿਲਾ ਕਮਿਸ਼ਨ ਹੁਣ ਤੱਕ ਚੁੱਪ ਕਿਉਂ ਹੈ? ਉਹਨੂੰ ਆ ਜਾਣਾ ਚਾਹੀਦਾ ਸੀ ਸਾਹਮਣੇ। ਮਹਿਲਾ ਕਮਿਸ਼ਨ ਦਾ ਕੰਮ ਮਹਿਲਾਵਾਂ ਦੀ ਇੱਜ਼ਤ, ਇਮਾਨ, ਸਨਮਾਨ ਦੀ ਰਾਖੀ ਹੈ। ਤਾਂ ਜਿੱਦਾਂ ਦੀਆਂ ਗੰਦੀਆਂ ਗੱਲਾਂ ਉਸ ਆਡੀਓ ਰਿਕਾਰਡਿੰਗ ਦੇ ਵਿੱਚ ਮਹਿਲਾਵਾਂ ਬਾਰੇ, ਔਰਤਾਂ ਬਾਰੇ ਹੋ ਰਹੀਆਂ ਨੇ, ਕੀ ਉਹ ਮਹਿਲਾ ਕਮਿਸ਼ਨ ਨੂੰ ਮਨਜ਼ੂਰ ਨੇ? ਨਹੀਂ ਮਨਜ਼ੂਰ ਹੋਣਗੀਆਂ ਤਾਂ ਫਿਰ ਮਹਿਲਾ ਕਮਿਸ਼ਨ ਬੋਲ ਕਿਉਂ ਨਹੀਂ ਰਿਹਾ? ਹੁਣ ਕੁਲਤਾਰ ਸਿੰਘ ਸੰਧਵਾਂ, ਦੇਖੋ, ਪਿਛਲੇ ਦਿਨੀਂ ਇੱਕ ਚਰਚਾ ਇਹ ਵੀ ਰਹੀ ਕਿ ਵਿਧਾਨ ਸਭਾ ਦੇ ਵਿੱਚ A B C Punjab channel ਆ ਜਿਹੜਾ, ਉਹਦੀ ਐਂਟਰੀ ਤੇ ਪਾਬੰਦੀ ਲਗਾਈ ਗਈ ਹੈ। ਭਾਵੇਂ ਕਿ ਉਸ ਤੋਂ ਬਾਅਦ ਵਿਧਾਨ ਸਭਾ ਦੇ ਸਪੀਕਰ ਨੇ ਕਿਹਾ ਵੀ ਇਹ ਅਫਵਾਹਾਂ ਨੇ, ਇਹ ਗਲਤ ਹੈ, ਇਸ ਤਰ੍ਹਾਂ ਨਹੀਂ ਹੋਇਆ, ਪਰ ਸਵਾਲ ਇਹ ਆ ਕਿ ਲਗਾਤਾਰ ਮੀਡੀਆ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਹੋ ਰਹੀ ਹੈ। ਜਦੋਂ ਦਾ ਲੋਕ ਆਵਾਜ਼ ਟੀਵੀ ਦੇ ਪੱਤਰਕਾਰ ਮਨਿੰਦਰ ਮਨਿੰਦਰਜੀਤ ਸਿੱਧੂ ਦੇ ਨਾਲ ਪੇਚਾ ਪਿਆ, ਉਦੋਂ ਤੋਂ ਚੁਫੇਰੇ ਇਹ ਚਰਚਾ ਭਖ ਗਈ ਕਿ ਕੀ ਆਮ ਆਦਮੀ ਪਾਰਟੀ ਹੁਣ ਜਿਹੜੇ ਵੀ ਲੋਕ ਜਾਂ ਮੀਡੀਆ ਅਦਾਰੇ ਸਵਾਲ ਕਰਦੇ ਨੇ, ਸਮੱਸਿਆਵਾਂ ਪੇਸ਼ ਕਰਦੇ ਨੇ, ਲੋਕਾਂ ਦੇ ਦੁੱਖਾਂ ਦਰਦਾਂ ਨੂੰ ਚੁੱਕਦੇ ਨੇ, ਕੀ ਉਹਨਾਂ ਨੂੰ ਚੱਲਣ ਨਹੀਂ ਦੇਣਾ ਚਾਹੁੰਦੇ? ਕੀ ਉਹਨਾਂ ਨੂੰ ਧਮਕੀਆਂ ਦੇ ਕੇ ਚੁੱਪ ਕਰਾਇਆ ਜਾਊਗਾ? ਹੁਣ ਇੱਕ ਹੋਰ ਆਡੀਓ ਰਿਕਾਰਡਿੰਗ ਆਈ ਹੈ ਜਿਹਦੇ ਵਿੱਚ ਮਨਿੰਦਰਜੀਤ ਸਿੱਧੂ ਜਿਹੜਾ ਪੱਤਰਕਾਰ ਹੈ, ਉਹਨੂੰ ਇੱਕ ਬੰਦਾ ਫੋਨ ਕਰ ਰਿਹਾ ਜਿਹੜਾ ਆਪਣੇ ਆਪ ਨੂੰ ਬਲਕਾਰ ਸਿੱਧੂ ਦਾ ਹਮਾਇਤੀ ਸਪੋਰਟਰ ਦੱਸ ਰਿਹਾ।
ਔਰ ਉਹ ਫੋਨ ਕਰਕੇ ਮਨਿੰਦਰ ਸਿੱਧੂ ਨੂੰ ਸਿੱਧੀਆਂ ਧਮਕੀਆਂ ਤੇ ਗਾਲਾਂ ਦੇ ਰਿਹਾ। ਹੁਣ ਉਹ ਜਿੱਦਾਂ ਦੀ ਗੰਦੀ ਭਾਸ਼ਾ ਵਰਤ ਰਿਹਾ, ਮਨਿੰਦਰਜੀਤ ਸਿੱਧੂ ਉਹਨੂੰ ਕਹਿ ਰਿਹਾ ਕਿ ਦੇਖ, ਇਹ ਜਿਹੜੀ ਤੇਰੀ ਭਾਸ਼ਾ, ਮੈਂ ਤੇਰੇ ਵਰਗੀ ਗੰਦੀ ਭਾਸ਼ਾ ਨਹੀਂ ਬੋਲਣਾ ਚਾਹੁੰਦਾ, ਪਰ ਉਹ ਗੰਦੀ ਭਾਸ਼ਾ ਬੋਲ ਰਿਹਾ। ਸਵਾਲ ਫਿਰ ਉੱਥੇ ਆਉਂਦਾ ਬਈ ਮਤਲਬ ਜਿਵੇਂ ਕਹਿੰਦੇ ਨੇ ਨਾ ਕਿ ਜਿਹੋ ਜਿਹੀਆਂ ਵੱਲਾਂ ਉਹੋ ਜਿਹੀਆਂ ਤੋਰੀਆਂ, ਫਿਰ ਇਹਦਾ ਕੀ ਮਤਲਬ ਕੱਢਿਆ ਜਾਏ ਕਿ ਜਿਹੜੇ ਐਮਐਲਏਆਂ ਦੇ ਇਹ ਚੇਲੇ ਚਾਟੜੇ ਨੇ, ਜਿਨ੍ਹਾਂ ਦੇ ਇਹ ਚਮਚੇ ਨੇ, ਫਿਰ ਉਹਨਾਂ ਦੀ ਭਾਸ਼ਾ ਵੀ ਇਹੀ ਹੈ। ਵੈਸੇ ਜਿਹੜੀ ਉਹ ਕਥਿਤ ਆਡੀਓ ਰਿਕਾਰਡਿੰਗ ਜਿਹੜੀ ਲੀਕ ਹੋ ਰਹੀ ਹੈ, ਵਾਇਰਲ ਹੋ ਰਹੀ ਹੈ, ਜਿਹੜੀ ਬਲਕਾਰ ਸਿੱਧੂ ਦੇ ਨਾਂ ਤੇ ਹੋ ਰਹੀ ਹੈ, ਉਹਦੇ ਵਿੱਚ ਬਹੁਤ ਗੰਦੀਆਂ ਗਾਲਾਂ ਔਰਤਾਂ ਨੂੰ, ਆਪਣੇ ਸਾਥੀਆਂ ਨੂੰ, ਆਪਣੇ ਨਾਲ ਦੇ ਆਗੂਆਂ ਨੂੰ ਕੱਢੀਆਂ ਜਾ ਰਹੀਆਂ ਨੇ। ਤਾਂ ਫਿਰ ਇਹ ਸਾਬਤ ਹੋ ਹੀ ਰਿਹਾ ਵੀ ਜਿਹੜਾ ਜਿਹੜੀ ਵੱਲ ਆ ਉਹਦੀ ਭਾਸ਼ਾ ਕੀ ਹੈ, ਤਾਂ ਫਿਰ ਜਿਹੋ ਜਿਹੀ ਵੱਲ ਉਹੋ ਜਿਹੀਆਂ ਤੋਰੀਆਂ। ਹੁਣ ਦੇਖੋ, ਉਹਦੇ ਵਿੱਚ ਇਹ ਵੀ ਹੈ ਕਿ ਕਥਿਤ ਤੌਰ ਤੇ ਬਲਕਾਰ ਸਿੱਧੂ ਦੀ ਉਹ ਜਿਹੜੀ ਰਿਕਾਰਡਿੰਗ ਹੈ, ਉਹਦੇ 'ਚ ਇਹ ਵੀ ਹੈ ਕਿ ਉਹ ਕਹਿ ਰਿਹਾ ਵੀ ਫਲਾਣੇ MLA ਜਾਂ ਫਲਾਣੇ ਆਮ ਆਦਮੀ ਪਾਰਟੀ ਦੇ ਜਿਹੜੇ ਆਗੂ ਨੇ, ਉਹ ਮੇਰੇ ਨਾਲ ਫੋਟੋ ਖਿਚਾਉਣੀ ਚਾਹੁੰਦੇ ਨੇ, ਉਹ ਮੈਨੂੰ ਕਹਿੰਦੇ ਖੰਡ ਮਿਸ਼ਰੀ ਖੰਡ ਮਿਸ਼ਰੀ ਆ ਜਾ, ਸਾਡੇ ਨਾਲ ਫੋਟੋ ਲਵਾ। ਤੇ ਉਹ ਕਹਿੰਦਾ ਮੈਂ ਕਿਉਂ ਲਵਾਵਾਂ, ਮੈਂ ਫੋਟੋ ਕਿਉਂ ਕਰਾਵਾਂ, ਮੈਂ ਕੋਈ ਐਵੇਂ ਆ, ਅਸੀਂ ਕੋਈ ਐਵੇਂ ਤੁਰੇ ਫਿਰਦੇ ਆ, ਉਹ ਤਾਂ ਕੋਈ ਐਵੇਂ ਜਿਹਾ ਬੰਦਾ ਭਾਵੇਂ, ਮਤਲਬ ਆਪਦੇ ਆਪ ਨੂੰ ਐ ਪੇਸ਼ ਕੀਤਾ ਜਾ ਰਿਹਾ ਮੈਂ ਤਾਂ ਬੜਾ ਖਾਸ, ਬੜਾ ਵੱਡਾ। ਜਿਵੇਂ ਪਿਛਲੇ ਦਿਨ ਇੱਕ ਵੀਡੀਓ ਉਹਦੀ ਜਿਹੜਾ ਬੀਜੇਪੀ ਚਲਾ ਗਿਆ ਇੱਕ ਫਿਲਮੀ ਕਲਾਕਾਰ ਹੌਬੀ ਧਾਲੀਵਾਲ, ਉਹਦੀ ਆਈ ਸੀ ਨਾ, ਜਿਹ 'ਚ ਉਹ ਕਹਿੰਦਾ ਸੀ ਕਿ ਮੈਂ ਬਹੁਤ ਵੱਡਾ ਬੰਦਾ ਹਾਂ ਤੇ ਵੱਡਾ ਬੰਦਾ ਐ ਨਹੀਂ ਕਰਦਾ। ਤਾਂ ਉਸੇ ਤਰ੍ਹਾਂ ਬਲਕਾਰ ਸਿੱਧੂ ਦੀ ਜਿਹੜੀ ਉਹ ਕਥਿਤ ਆਡੀਓ ਰਿਕਾਰਡਿੰਗ ਹੈ, ਉਹਦੇ ਵਿੱਚ ਜੋ ਬੋਲਿਆ ਜਾ ਰਿਹਾ ਇਸ ਹਿਸਾਬ ਨਾਲ ਤਾਂ ਫਿਰ MLA ਸਾਹਿਬ 'ਚ ਹੰਕਾਰ ਅੰਤਾਂ ਦਾ ਭਰਿਆ, ਫਿਰ ਹੰਕਾਰ ਕੁੱਟ-ਕੁੱਟ ਕੇ ਭਰਿਆ। ਪਰ ਜਦੋਂ ਇੰਨਾ ਹੰਕਾਰ ਬੰਦੇ 'ਚ ਹੁੰਦਾ ਤਾਂ ਡਿੱਗਦਾ ਬਹੁਤ ਹੁੰਦਾ। ਔਰ ਮੈਂ ਇੱਕ ਗੱਲ ਇੱਥੇ ਸਪਸ਼ਟ ਕਹਿ ਦਿਆਂ, ਇਹ ਆਮ ਆਦਮੀ ਪਾਰਟੀ ਨੇ ਜਿਹੜਾ ਮਾਲ ਇਕੱਠਾ ਕੀਤਾ ਆਮ ਆਦਮੀ ਦੇ ਨਾਂ ਤੇ, ਇਹਨੂੰ ਆਮ ਆਦਮੀ ਕੌਣ-ਕੌਣ ਕਹੇਗਾ ਇਹ ਵੀ ਤੁਸੀਂ ਦੱਸ ਦਿਓ। ਜੇ ਮੇਰੇ ਤੋਂ ਪੁੱਛੋ ਤੇ ਆਮ ਆਦਮੀ ਕੌਣ ਹੁੰਦਾ ਹੈ? ਹੁਣ ਜਿਹੜੇ ਬੰਦੇ ਆਪਦੇ ਆਪ ਨੂੰ ਕਹਿੰਦੇ ਨੇ ਵੀ ਮੈਂ ਫੋਟੋ ਕਿਉਂ ਲਵਾਵਾਂ ਕਿਸੇ ਨਾਲ, ਮੈਂ ਕੋਈ ਐਵੇਂ ਤੁਰਿਆ ਫਿਰਦਾ, ਮੈਂ ਕੋਈ ਆਮ ਆ? ਹੁਣ ਦੱਸੋ ਵੀ ਉਹ ਆਪਦੇ ਆਪ ਨੂੰ ਆਮ ਆਦਮੀ ਪਾਰਟੀ ਦੇ ਆਗੂ ਕਹਾਉਂਦੇ ਨੇ। ਹੁਣ ਬਲਕਾਰ ਸਿੱਧੂ ਜਿੱਦਾਂ ਕਥਿਤ ਆਡੀਓ ਰਿਕਾਰਡਿੰਗ 'ਚ ਕਹਿ ਰਿਹਾ ਕਿ ਮੈਂ ਕੋਈ ਆਮ ਬੰਦਾ ਥੋੜ੍ਹਾ ਆ, ਮੈਂ ਕੋਈ ਆਮ ਆ ਵੀ ਮੈਂ ਐਵੇਂ ਫੋਟੋਆਂ ਲਵਾਉਂਦਾ ਫਿਰਾਂ ਉਹਨਾਂ ਨਾਲ, ਤਾਂ ਫਿਰ ਆਮ ਆਦਮੀ ਪਾਰਟੀ ਦਾ ਆਗੂ ਕਿਹੜੇ ਪਾਸੋਂ? ਫਿਰ ਉਹ ਆਮ ਆਦਮੀ ਕਿਵੇਂ ਆ? ਆਪਦੇ ਮੂੰਹੋਂ ਤਾਂ ਕਹੀ ਜਾਂਦਾ ਵੀ ਮੈਂ ਆਮ ਨਹੀਂ ਹੈਗਾ, ਤੇ ਜਦੋਂ ਲੋਕ ਕਹਿੰਦੇ ਨੇ ਵੀ ਤੁਸੀਂ ਆਮ ਊਮ ਨਹੀਂ ਹੈਗੇ, ਤੁਸੀਂ ਖਾਸ ਆਦਮੀ ਹੋ, ਫਿਰ ਚੀਕਾਂ ਨਿਕਲਦੀਆਂ ਨੇ।
ਫਿਰ ਕਹਿੰਦੇ ਨੇ ਝੂਠ ਬੋਲਦੇ ਨੇ। ਹੁਣ ਕਿੰਨੇ ਸਾਰੇ MLA ਨੇ ਇਹ ਇਨਵਰਟਡ ਕੋਮਿਆਂ ਵਾਲੀ ਆਮ ਆਦਮੀ ਪਾਰਟੀ ਦੇ, ਜਿਹੜੇ ਆਪਦੇ ਆਪ ਨੂੰ ਸਪਸ਼ਟ ਰੂਪ ਚ ਕਹਿ ਚੁੱਕੇ ਨੇ ਕਿ ਮੈਂ ਆਮ ਨਹੀਂਗਾ। ਐ ਨਹੀਂ ਕਿਹਾ ਸਿੱਧਾ, ਪਰ ਗੱਲਾਂ ਗੱਲਾਂ 'ਚ ਪਤਾ ਨਹੀਂ ਕਿੰਨੇ ਕੁ MLA ਨੇ ਇਹ ਸਾਬਤ ਕੀਤਾ ਵੀ ਮੈਂ ਖਾਸ ਹਾਂ, ਮੈਂ ਐਵੇਂ ਨਹੀਂ ਹੈਗਾ। ਤਾਂ ਫਿਰ ਆਮ ਆਦਮੀ ਪਾਰਟੀ ਕਿਵੇਂ ਆ? ਕਰੋੜਾਪਤੀ MLA ਆਪਦੇ ਆਪ ਨੂੰ ਜੇ ਆਖੇ ਮੈਂ ਆਮ ਬੰਦਾ ਹਾਂ, ਆਮ ਬੰਦੇ ਕੌਣ ਨੇ? ਕਿਸਾਨ, ਮਜ਼ਦੂਰ, ਦਿਹਾੜੀਦਾਰ, ਸਾਡੇ ਤੁਹਾਡੇ ਵਰਗੇ, ਆਪਾਂ ਸਾਰੇ ਆਮ ਆ। ਤੇ ਆਮ ਨੂੰ ਤਾਂ ਕੀੜੇ ਮਕੌੜੇ ਸਮਝਦੇ ਨੇ। ਸੋ ਮੈਨੂੰ ਲੱਗਦਾ ਕਿ ਜਿਹੜੀ ਰਾਜ ਦੀ ਮਹਿਲਾ ਕਮਿਸ਼ਨ ਹੈ, ਉਸ ਨੂੰ ਸੂਓ ਮੋਟੋ ਲੈ ਕੇ ਇਹਦੇ ਉੱਪਰ ਐਕਸ਼ਨ ਕਰਨਾ ਚਾਹੀਦਾ, ਇਹਦਾ ਨੋਟਿਸ ਲੈਣਾ ਚਾਹੀਦਾ। ਔਰ ਨਾਲ ਦੀ ਨਾਲ ਜਿਹੜਾ ਪੰਜਾਬ ਦਾ ਵਿਧਾਨ ਸਭਾ ਸਪੀਕਰ ਹੈ ਸੰਧਵਾਂ ਸਾਹਿਬ, ਉਹਨਾਂ ਬਾਰੇ ਕਥਿਤ ਤੌਰ ਤੇ ਜਿਹੜੀ ਇਹ ਬੋਲ ਬਾਣੀ ਬੋਲੀ ਗਈ ਹੈ, ਉਹਨਾਂ ਨੂੰ ਵੀ ਲਾਜ਼ਮੀ ਤੌਰ ਤੇ ਇਹਦਾ ਨੋਟਿਸ ਲੈਣਾ ਚਾਹੀਦਾ। ਤੇ ਜਾਂ ਫਿਰ ਬਲਕਾਰ ਸਿੱਧੂ ਵੱਲੋਂ, ਕੁਲਤਾਰ ਸਿੰਘ ਸੰਧਵਾਂ ਵੱਲੋਂ ਤੇ ਬਾਕੀ ਜਿਨ੍ਹਾਂ ਜਿਨ੍ਹਾਂ ਦੇ ਨਾਂ ਉਹਨਾਂ ਆਡੀਓ 'ਚ ਲਏ ਜਾ ਰਹੇ ਨੇ, ਉਹ ਜਨਤਾ ਸਾਹਮਣੇ ਪ੍ਰੈਸ ਕਾਨਫਰੰਸ ਕਰਕੇ ਇਹ ਦਾਅਵਾ ਕਰਨ ਵੀ ਉਹ ਰਿਕਾਰਡਿੰਗ ਬਲਕਾਰ ਸਿੱਧੂ ਦੀ ਨਹੀਂ ਹੈਗੀ ਔਰ ਉਹ ਉਹਦੇ ਵਿੱਚ ਜੋ ਨਾਂ ਲਏ ਜਾ ਰਹੇ ਨੇ ਉਹ ਵੀ ਗਲਤ ਨੇ, ਤੇ ਉਹ ਸਾਬਤ ਕਰਨ ਵੀ ਉਹ ਰਿਕਾਰਡਿੰਗ ਜਿਹੜੀ ਆ ਉਹ ਵਾਕਿਆ ਹੀ ਫਰੇਮ ਕੀਤੀ ਹੈ ਜਾਂ ਫੋਰਜ ਕੀਤੀ ਹੈ ਜਾਂ ਝੂਠੀ ਹੈ ਜਾਂ ਬਣਾਈ ਹੈ ਜਾਂ ਐਡਿਟ ਕੀਤੀ ਹੈ। ਪਰ ਪੰਜਾਬ ਦੀ ਜਨਤਾ ਕੀ ਕਹਿ ਰਹੀ ਹੈ? ਜਿੰਨੇ ਲੋਕ ਉਹ ਉਹ ਆਡੀਓ ਰਿਕਾਰਡਿੰਗ ਦੇ ਥੱਲੇ ਕਮੈਂਟ ਲਿਖ ਰਹੇ ਨੇ, ਉਹ ਕਹਿ ਰਹੇ ਨੇ ਵੀ ਇਹ ਆਵਾਜ਼ ਬਲਕਾਰ ਸਿੱਧੂ ਦੀ ਹੈ। ਲੋਕਾਂ ਨੂੰ ਲੱਗ ਰਿਹਾ ਕਿ ਆਵਾਜ਼ ਬਲਕਾਰ ਸਿੱਧੂ ਦੀ ਹੈ। ਮੈਨੂੰ ਪੁੱਛੋ, ਜਿੰਨਾ ਕੁ ਮੈਂ ਬਲਕਾਰ ਸਿੱਧੂ ਦੇ ਗੀਤ ਸੁਣੇ ਨੇ, ਦੋ ਕੁ ਇੰਟਰਵਿਊ ਕੀਤੀਆਂ ਸੀ ਮੈਂ ਇਲੈਕਸ਼ਨ ਦੇ ਟਾਈਮ ਬਲਕਾਰ ਸਿੱਧੂ ਦੀਆਂ, ਤਾਂ ਮੈਂ ਬਲਕਾਰ ਸਿੱਧੂ ਨੂੰ ਗੀਤਾਂ 'ਚ ਵੀ ਸੁਣਿਆ ਤੇ ਮੰਜੇ ਤੇ ਬਹਿ ਕੇ ਜਮਾਂ ਨੇੜੇ ਨੇੜੇ ਵੀ ਘੰਟਿਆਂ ਬੱਧੀ ਇੰਟਰਵਿਊ ਕਰਦੇ ਟਾਈਮ ਸੁਣਿਆ, ਤੇ ਮੈਨੂੰ ਤਾਂ ਇਹੀ ਲੱਗਦਾ ਵੀ ਉਹ ਆਵਾਜ਼ ਬਲਕਾਰ ਸਿੱਧੂ ਦੀ ਹੈ। ਤੇ ਬਲਕਾਰ ਸਿੱਧੂ ਸਾਹਿਬ ਨੇ ਇੱਕ ਵਾਰ ਮੇਰਾ ਅਖਬਾਰ 'ਚ ਇੱਕ ਲੇਖ ਪੜ੍ਹ ਕੇ ਮੈਨੂੰ ਫੋਨ ਕੀਤਾ ਸੀ, ਤਾਂ ਉਦੋਂ ਚਾਲੀ ਮਿੰਟ ਬਿਆਲੀ ਮਿੰਟ ਜਿਹੜੀ ਗੱਲ ਹੋਈ ਸੀ, ਉਦੋਂ ਵੀ ਮੈਨੂੰ ਯਾਦ ਆ ਬਈ ਉਹ ਆਵਾਜ਼ ਬਲਕਾਰ ਸਿੱਧੂ ਦੀ ਉਹ ਹੀ ਇਦਾਂ ਦੀ ਹੈ। ਮੈਂ ਬਹੁਤਾ ਤਾਂ ਨਹੀਂ ਉਹਨਾਂ ਨਾਲ ਰਿਹਾ, ਨਾ ਮੈਨੂੰ ਸ਼ੌਂਕ ਹੈ ਵੀ ਇਦਾਂ ਦੇ ਜਿਹੜੇ ਆਪਦੇ ਆਪ ਨੂੰ ਕਹਿੰਦੇ ਕਹਾਉਂਦੇ ਨੇ ਜਾਂ ਜਿਹੜੇ ਫੂੰ ਫਾਂ ਰੱਖਦੇ ਨੇ, ਉਹਨਾਂ ਬੰਦਿਆਂ ਨਾਲ ਰਹਿਣ ਰੂਣ ਦਾ, ਉਹਨਾਂ ਨਾਲ ਫੋਟੋ ਕਰਾਉਣ ਦਾ ਮਾਸਾ ਵੀ ਆਪਾਂ ਨੂੰ ਸ਼ੌਂਕ ਨਹੀਂਗਾ। ਪਰ ਆਵਾਜ਼ ਬਈ ਬਲਕਾਰ ਸਿੱਧੂ ਦੀ ਮੈਨੂੰ ਜਾਪਦੀ ਆ। ਤੁਸੀਂ ਦੱਸ ਦਿਓ ਵੀ ਕੀ ਉਹ ਆਵਾਜ਼ ਬਲਕਾਰ ਸਿੱਧੂ ਦੀ ਹੋਈ ਹੈ? ਸੋ ਇਹ ਹਲਕੇ 'ਚ ਨਾ ਲਿਓ, ਐ ਨਾ ਸੋਚੋ ਵੀ ਅੱਜ ਇੱਕ ਮੀਡੀਆ ਅਦਾਰੇ ਨਾਲ ਜਾਂ ਇੱਕ ਪੱਤਰਕਾਰ ਨਾਲ ਹੋ ਰਹੀ ਹੈ ਫਿਰ ਐਡੀ ਕਿਹੜੀ ਗੱਲ ਆ। ਗੱਲ ਸੁਣ ਲਓ ਮੇਰੀ, ਜਦੋਂ ਅੱਗ ਲੱਗ ਜੇ ਨਾ ਕਿਸੇ ਤਰ੍ਹਾਂ ਦੀ, ਉਹ ਫਿਰ ਕੰਧਾਂ ਨਹੀਂ ਵੇਖਦੀ ਹੁੰਦੀ, ਫਿਰ ਸਾਰੇ ਘਰ ਘਰਾਂ 'ਚ ਆ ਸਕਦੀ ਹੁੰਦੀ ਹੈ। ਤਾਂ ਇਸ ਕਰਕੇ ਜੇਕਰ ਪੰਜਾਬ 'ਚ ਆਵਾਜ਼ ਦਬਾਉਣ ਵਾਲਾ ਇਹ ਕੰਮ ਚੱਲ ਪਿਆ, ਜਿਸ ਤਰ੍ਹਾਂ ਮਨਿੰਦਰਜੀਤ ਸਿੱਧੂ ਦੇ ਉੱਪਰ ਪਰਚਾ ਇਸ ਕਰਕੇ ਕੀਤਾ ਗਿਆ ਵੀ ਉਹਨੇ ਆਡੀਓ ਰਿਕਾਰਡਿੰਗ ਜਿਹੜੀ ਆ ਲੋਕਾਂ ਸਾਹਮਣੇ ਰੱਖ ਦਿੱਤੀ ਸੀ, ਤਾਂ ਫਿਰ ਭਾਈ ਇਹ ਇਹ ਸਾਰਿਆਂ ਤੱਕ ਆਉਣੀ ਹੈ। ਸੋ ਭੁਲੇਖਿਆਂ ਚੋਂ ਬਾਹਰ ਆਈਏ ਤੇ ਹੱਕ ਸੱਚ ਦੇ ਨਾਲ ਡਟ ਕੇ ਖੜੀਏ। Live Sach TV ਠੋਕ ਵਜਾ ਕੇ ਕਹਿੰਦਾ ਕਿ ਖੜੇ ਆ ਹੱਕ ਸੱਚ ਦੇ ਨਾਲ, ਲੋਕ ਆਵਾਜ਼ ਦੇ ਨਾਲ ਵੀ, ਮਨਿੰਦਰ ਸਿੱਧੂ ਦੇ ਨਾਲ ਵੀ ਤੇ ਹਰ ਉਸ ਆਵਾਜ਼ ਦੇ ਨਾਲ ਜਿਹੜੀ ਬੋਲਦੀ ਆ ਲੋਕਾਂ ਦੇ ਲਈ। ਬਹੁਤ ਮਿਹਰਬਾਨੀ, ਸ਼ੁਕਰੀਆ।